ਆ ਕੁੜੀ ਵੀ ਠੀਕ ਨਾ।
ਮੰਮੀ? ਮੰਮੀ, ਉਹ ਨਾ ਮੇਰੇ ਵੀਰੇ ਦਾ ਫੋਨ ਆਇਆ ਸੀਗਾ।
ਹਾਂ ਡਿੰਪਲ। ਅੱਛਾ, ਕੀ ਕਹਿੰਦਾ?
ਹਾਂਜੀ, ਤਾਂ ਉਹ ਤੁਰੇ ਹੋਏ ਨੇਗੇ, ਲੋਹੜੀ ਲੈ ਕੇ ਆਉਂਦੇ ਨੇਗੇ।
ਹੂੰ। ਅੱਛਾ, ਲੋਹੜੀ ਲੈ ਕੇ ਤੇਰਾ ਵੀਰਾ?
ਹਾਂਜੀ।
ਕਿਉਂ, ਤੇਰੇ ਮੰਮੀ ਡੈਡੀ ਕਾਹਤੋਂ ਨਹੀਂ ਆਏ ਹੈਗੇ?
ਉਹ ਮੰਮੀ, ਉਹ ਨਾ ਉਹਨਾਂ ਨੇ ਫਿਰ ਦੂਜੀਆਂ ਭੈਣਾਂ ਦੇ ਘਰੇ ਵੀ ਜਾਣਾ ਸੀਗਾ।
ਅੱਛਾ।
ਫਿਰ ਉਹ ਕਹਿੰਦੇ ਵੀ ਵੀਰਾ ਇੱਧਰ ਆ ਜਾਊਗਾ।
ਲੈ ਹੈ, ਇੱਕ ਤਾਂ ਗੱਲ ਭਾਈ ਮੈਨੂੰ ਐ ਨਹੀਂ ਸਮਝ ਆਉਂਦੀ ਤੂੰ ਡਿੰਪਲ, ਵੈਸੇ ਤੇਰੀ ਪਹਿਲੀ ਲੋਹੜੀ ਸੀ ਵੀ ਇੱਥੇ ਤੇਰੇ ਕੋਲ ਹੱਕ ਬਣਦਾ ਸੀ ਉਹਨਾਂ ਦਾ ਆਉਣ ਦਾ, ਤੇਰੇ ਮਾਂ-ਬਾਪ ਦਾ ਪਹਿਲਾਂ ਹੈ। ਚੱਲ ਉਹਦੀ ਤਾਂ ਦੂ- ਅਹ ਦੂਜੀ ਤੀਜੀ ਚੌਥੀ ਲੋਹੜੀ ਆ, ਪਤਾ ਨਹੀਂ ਕਿਹੜੀ, ਕਿੰਨੇ ਸਾਲ ਹੋ ਗਏ ਉਹਨੂੰ ਤਾਂ ਵਿਆਹੀ ਨੂੰ। ਤੇਰੀ ਪਹਿਲੀ ਲੋਹੜੀ ਸੀ, ਤੇਰੇ ਕੋਲ ਤੇਰੇ ਮਾਂ-ਬਾਪ ਦਾ ਹੱਕ ਬਣਦਾ ਸੀ ਆਉਣ ਦਾ, ਜੋ ਬੁਰਾ ਆ ਜਾਂਦੀ ਇੱਕ ਦਿਨ ਦਾ।
ਮੰਮੀ, ਉਹ ਵੀਰਾ ਕਹਿੰਦਾ ਫਿਰ ਉਹਨਾਂ ਦਾ ਜੀ ਕਰੀ ਜਾਂਦਾ ਸੀਗਾ ਮਿਲਣ ਨੂੰ।
ਹਮ।
ਵੀਰਾ ਕਹਿੰਦਾ ਚੱਲ ਮੈਂ ਆ ਜਾਂਦਾ ਫਿਰ, ਨਾਲੇ ਮੇਰੀ ਭਤੀਜੀ ਵੀ ਆਉਂਦੀ ਹੈ ਮੰਮੀ ਨਾਲ।
ਅੱਛਾ ਅੱਛਾ ਅੱਛਾ, ਹਮ, ਚੱਲ ਕੋਈ ਨਾ ਫਿਰ, ਚੱਲ ਆ ਰਿਹਾ ਠੀਕ ਹੈ ਹੁਣ। ਹਮ, ਆ ਰਿਹਾ, ਚੱਲ ਜਿਹੜਾ ਆ ਰਿਹਾ ਠੀਕ ਹੈ। ਹੁਣ ਤੂੰ ਐਂ ਕਰ ਫਿਰ, ਤੂੰ ਆਪਦਾ ਕੰਮ ਕੁਮ ਨਿਬੇੜ ਲੈ ਸਾਰਾ, ਫਿਰ ਆ ਜਾਊਗਾ, ਕਹਿ ਦੇਂਗੀ ਮੇਰਾ ਵੀਰਾ ਆ ਗਿਆ, ਮੇਰੀ ਭਤੀਜੀ ਆ ਗਈ, ਫਿਰ ਉਹਨਾਂ ਦੇ ਸਿ- ਸਿਰਹਾਣੇ ਬਹਿ ਜਾਏਂਗੀ ਚੜ ਕੇ, ਫਿਰ ਕੋਈ ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ, ਮੇਰੇ ਤੋਂ ਨਹੀਂ ਕੰਮ ਕੁਮ ਹੁੰਦਾ ਹੈਗਾ। ਆਪਦਾ ਕੰਮ ਕੁਮ ਨਿਬੇੜ ਲੈ ਫਿਰ ਆਉਣ ਤੋਂ ਪਹਿਲਾਂ ਉਹਨਾਂ ਦੇ, ਨਾਲੇ ਕੋਈ ਸਬਜ਼ੀ ਭਾਜੀ ਕੋਈ ਚੱਜ ਦੀ ਉਹ ਬਣਾ ਲੈ ਜਾ ਕੇ, ਆਪਣਾ ਕੰਮ ਨਿਬੇੜ ਲੈ। ਆ ਰਿਹਾ, ਚੱਲ ਠੀਕ ਹੈ ਫਿਰ।
ਠੀਕ ਹੈ ਜੀ।
ਹਾਂ, ਹੋਰ ਕੰਮ ਕਰ ਲੈ ਆਪਦਾ। ਫਿਰ ਬਹਿ ਜੂ, ਅਹ ਉੱਥੇ ਬਹਿ ਜਾਂਦੀ ਹੈ, ਫਿਰ ਕੋਈ ਗੱਲ ਨਹੀਂ ਸੁਣਦੀ, ਫਿਰ ਹਾਕ ਮਾਰੇ ਤੋਂ ਵੀ ਨਹੀਂ ਸੁਣਦੀ ਹੈਗੀ। ਸੀਮਾ।
ਹਾਂਜੀ ਮੰਮੀ।
ਕੀ ਕਰ ਰਹੀ ਹੈ?
ਕੁਛ ਨਹੀਂ, ਕਰਨਾ ਕੀ ਆ।
ਅੱਛਾ, ਮੈਂ ਤਾਂ ਐਂ ਕਹਿ ਰਹੀ ਸੀ, ਤੂੰ ਤਾਂ ਸਾਰਾ ਦਿਨ ਫੋਨ ਤੇ ਲੱਗੀ ਰਿਹਾ ਕਰ।
ਹਾਂ, ਦੱਸੋ ਕੀ ਕਹਿ ਰਹੇ ਹੋ?
ਕੋਈ ਗੱਲ ਨਹੀਂ ਸੁਣਨੀ, ਕੋਈ ਕਰਨੀ ਨਹੀਂ ਹੈਗੀ ਵੀ ਮੇਰੀ ਮਾਂ ਕੀ ਕਰਦੀ ਹੈ ਕੀ ਨਹੀਂ। ਕੁਛ ਹੈ?
ਦੱਸੋ ਕੀ ਕਹਿ ਰਹੇ ਹੋ?
ਉਹ ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਡਿੰਪਲ ਦਾ ਨਾ ਭਾਈ ਆ ਰਿਹਾ।
ਅੱਛਾ।
ਉਹ ਕਹਿੰਦੇ ਨੇ ਤੇ ਲੋਹੜੀ ਲੈ ਕੇ, ਲੋਹੜੀ ਲੈ ਕੇ ਆ ਰਿਹਾ, ਨਾਲ ਕਹਿੰਦੀ ਮੇਰੀ ਭਤੀਜੀ ਆ ਰਹੀ ਹੈ।
ਹੂੰ ਹੂੰ ਹੂੰ। ਭਤੀਜੀ ਵੀ ਨਾਲ ਆ ਰਹੀ ਹੈ?
ਹਾਂ, ਨਾਲ ਕਹਿੰਦੀ ਮੇਰੀ ਭਤੀਜੀ ਵੀ ਆ ਰਹੀ ਹੈ।
ਹੂੰ, ਦੱਸੋ।
ਹੋਰ ਮੈਂ ਕਹਿੰਦੀ ਮੈਂ ਉਹਨਾਂ ਦਾ ਖਾਣ ਖੂਣ ਵਾਸਤੇ ਚਲੋ ਚਾਹ ਪਾਣੀ ਦੇਉਂਗੇ ਜਦ ਕੋ ਦੇਖ ਲੈਂਦੀ ਤੂੰ ਵੀ ਨਾਲ ਲੱਗ ਕੇ ਉਹਦੇ।
ਲੈ, ਕੀ ਉਹਨਾਂ ਨੂੰ ਖਾਣ ਨੂੰ ਦੇਣਾ ਮੰਮੀ?
ਹੂੰ।
ਇੱਥੇ ਪਨੀਰ ਦੇ ਪਕੌੜੇ ਧਰੇ ਪਏ ਨੇ ਉਹਨਾਂ ਵਾਸਤੇ, ਉਹ ਮਾਸੀ ਵਾਲੀਆਂ ਪਿੰਨੀਆਂ ਪਈਆਂ ਨੇਗੀਆਂ, ਇੱਕ ਨਮਕੀਨ ਦਾ ਪੈਕੇਟ ਪਿਆ ਨਾਲ, ਉਹ ਬਿਸਕੁਟ ਵੀ ਪਏ ਨੇਗੇ, ਉਹ ਰੱਖ ਦਾਂਗੇ। ਹੋਰ ਦੱਸੋ ਤੁਸੀਂ ਇੱਥੇ ਕੀ ਹੋਰ ਭਾਲਦੇ ਹੋਗੇ ਉਹਨਾਂ ਨੂੰ ਦੇਣ ਨੂੰ?
ਨਹੀਂ ਚੱਲ ਮੈਂ ਐਂ ਕਹਿੰਦੀ ਵੀ ਨਾਲ ਮੇਰੀ ਭਤੀਜੀ ਆ ਰਹੀ ਹੈ ਪਹਿਲੀ ਵਾਰ।
ਮੰਮੀ, ਭਤੀਜੀ ਕੀ ਖਾਊਗੀ? ਕੀ ਖਾਣਾ ਉਹਨੇ? ਕੋਈ ਨਹੀਂ।
ਤਾਂ ਫਿਰ ਆਪਾਂ ਨੇ ਮਾੜੀ ਮੋਟੀ ਆਪਣੀ ਇੱਜ਼ਤ ਵਾਸਤੇ ਤਾਂ ਆਪਾਂ ਦੇਖਣਾ ਹੀ ਹੈ।
ਕੀ ਦੇਖੂਗੇ ਇੱਜ਼ਤ ਵਾਸਤੇ? ਖਾਣ ਨੂੰ ਬੱਚਾ ਹੋਰ ਕੀ ਖਾਂਦਾ ਹੈਗਾ? ਕੁਛ ਨਹੀਂ ਖਾਂਦੇ ਜਵਾਕ।
ਅੱਛਾ, ਨਾਲੇ ਮੈਂ ਐਂ ਕਹਿੰਦੀ ਸੀ ਵੀ ਉਹ ਜਦ ਆ ਰਹੀ ਹੈ ਪਹਿਲੀ ਵਾਰ, ਫਿਰ ਉਹਨੂੰ ਕੋਈ ਆਪਣਾ ਸ਼ਗਨ ਸੁਗਨ ਵੀ ਦੇਣ ਦਾ ਕੋਈ ਹੱਕ ਬਣਦਾ? ਬਣਦਾ ਤਾਂ ਨਾ ਹੈਗਾ ਵੀ ਮੇਰਾ ਮੈਂ ਸਮਝ ਮਾਸੀ ਲੱਗਦੀ ਆ ਉਹਦੇ, ਆਹ ਅ, ਸੱਸ ਆ ਡਿੰਪਲ ਦੀ, ਹੱਕ ਤਾਂ ਹੈਗਾ ਹੀ ਹੈ।
ਕੀ ਦੋ? ਪੰਜਾਹ ਰੁਪਏ ਦੇ ਦਿਓ ਕੱਢ ਕੇ, ਹੋਰ ਕੀ ਦੋਗੇ? ਹੋਰ ਤੁਸੀਂ ਪੰਜ ਸੌ ਰੁਪਏ ਦੋਗੇ ਉਹਨੂੰ?
ਚੱਲ ਜਿਵੇਂ ਜਿਵੇਂ ਤੂੰ ਤੈਨੂੰ ਠੀਕ ਲੱਗਦਾ ਹੈ।
ਹੋਰ ਹੁਣ ਪੰਜਾਹ ਰੁਪਏ ਦੇ ਦਿਓ, ਖੁੱਲੇ ਹੈਗੇ ਨੇ ਮੇਰੇ ਕੋਲ, ਮੇਰੇ ਤੋਂ ਲੈ ਕੇ ਦੇ ਦਿਓ।
ਹਾਂ, ਜਿਵੇਂ
ਠੀਕ ਹੈ।
ਚਲੋ ਠੀਕ ਹੈ, ਹਾਂ ਚਲ ਠੀਕ ਆ। ਮੈਂ ਤਾਂ ਐਂ ਕਹਿੰਦੀ ਫਿਰ ਆਪਦਾ ਵੀ ਚਾਹ ਪਾਣੀ ਦਾ ਬੰਦੋਬਸਤ ਜਿਹਾ ਕਰ ਲੈਂਦੀ ਆ। ਚਲੋ ਆ- ਆਉਣ ਵਾਲੇ ਨੇ ਕਹਿੰਦੀ ਫਿਰ ਪਤਾ ਇਹ ਹੁਣ ਤਾਂ ਲੱਗੀ ਹੋਈ ਆ ਕੰਮ, ਮੈਂ ਕਿਹਾ ਇਹਨੂੰ ਵੀ ਭਾਈ ਆਪਦਾ ਕੰਮ ਕਰ ਲੈ ਪਹਿਲਾਂ, ਨਿਬੇੜ ਲੈ, ਫਿਰ ਨਹੀਂ ਉਹਨਾਂ ਦੇ ਸਿਰਹਾਣੇ ਬਹਿ ਜੂ ਕੁਛ ਨਹੀਂ।
ਹੂੰ ਹੂੰ ਹਾਂ ਇਹ ਤਾਂ ਹੈ, ਫੇਰ ਨਹੀਂ ਹਿਲਦੀ ਇਹ ਉੱਥੋਂ।
ਹਾਂ ਵੀ ਅ, ਮੈਂ ਕਿਹਾ ਉਹਨੂੰ ਨਾਲ ਫਿਰ ਹੁਣ ਉਹ ਕਰ ਲੂਗੀ, ਜਦ ਤੱਕ ਨਿਬੇੜ ਲੂਗੀ, ਚੱਲ ਫਿਰ ਚਾਹ ਪਾਣੀ ਦੇਊਗੀ, ਫਿਰ ਕੋਲ ਬੈਠਣਾ ਉਹਨਾਂ ਦੇ ਵੀ ਤਾਂ ਕੋਲ ਬੈਠਣਾ ਫਿਰ ਮੈਂ।
ਹੂੰ ਚਲੋ ਕੋਈ ਨਹੀਂ, ਦੇਖ ਲੈਂਦੇ ਹੈਗੇ,
ਹੂੰ ਹੋਰ ਹੂੰ ਚੱਲ ਚੱਲ ਠੀਕ ਆ, ਤੂੰ ਵੀ ਮਾੜਾ ਮੋਟਾ ਹੱਥ ਪੱਲਾ ਮਾਰ ਲੈ, ਫੋਨ ਤੇ ਲੱਗੀ ਰਹਿਣੀ ਹੈ।
ਕਰ ਲੈਂਦੇ ਆ।
ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਮੇਰੇ ਵੀਰੇ ਦਾ ਫੋਨ ਆਇਆ ਹੋਇਆ, ਉਹ ਘਰੇ ਆਉਂਦੇ ਨੇਗੇ ਲੋਹੜੀ ਲੈ ਕੇ। ਤੁਸੀਂ ਕਿਤੇ ਜਾਣਾ ਤਾਂ ਨਹੀਂ?
ਲੈ, ਮੈਂ ਤਾਂ ਘਰੇ ਹੀ ਆ, ਮੈਂ ਕਿੱਥੇ ਜਾਣਾ?
ਬਸ ਠੀਕ ਹੈ, ਮੈਂ ਹੀ ਪੁੱਛ ਰਹੀ ਸੀ, ਮੈਂ ਕਿਹਾ ਕਿਤੇ ਤੁਸੀਂ ਆਪ ਬਾਹਰ ਚਲੇ ਜਾਓ।
ਨਾ ਨਾ, ਮੈਂ ਇੱਧਰ ਹੀ ਆ।
ਅੱਛਾ ਚਲੋ।
ਫਿਰ ਐ ਕਰ, ਖਾਣ ਪੀਣ ਨੂੰ ਲਿਆਦਾ।
ਖਾਣ ਪੀਣ ਨੂੰ ਕੋਈ ਨਹੀਂ, ਤੁਸੀਂ ਇੱਕ ਵਾਰੀ ਮੰਮੀ ਨੂੰ ਪੁੱਛ ਲੈਂਦੇ, ਉਹ ਜਿੱਦਾਂ ਕਹਿਣਗੇ ਫਿਰ ਤੁਸੀਂ ਉੱਦਾਂ ਕਰ ਲਿਓ।
ਯਾਰ ਮੰਮੀ ਨੂੰ ਕੀ ਪੁੱਛਣਾ, ਜੇ ਮੰਮੀ ਨੂੰ ਪੁੱਛਾਂਗਾ ਲਿਆਉਣਾ ਤਾਂ ਫਿਰ ਵੀ ਮੈਂ ਹੀ ਆ।
ਨਹੀਂ ਫਿਰ ਵੀ ਮੰਮੀ ਨੂੰ ਪੁੱਛਣਾ ਬਹੁਤ ਜ਼ਰੂਰੀ ਆ, ਜੋ ਉਹ ਕਹਿਣਗੇ।
ਉਹ ਕੁਛ ਨਹੀਂ ਹੁੰਦਾ ਯਾਰ, ਕਦੋਂ ਤੱਕ ਆ ਰਹੇ ਨੇ ਉਹ?
ਬਸ ਉਹ ਪਹੁੰਚਣ ਹੀ ਵਾਲੇ ਨੇਗੇ।
ਅੱਛਾ, ਹੋਰ ਕੌਣ ਕੌਣ ਹੈ?
ਮੇਰੀ ਭਤੀਜੀ ਵੀ ਆਉਂਦੀ ਪਈ ਆ।
ਅੱਛਾ, ਬਸ ਦੋਨੋਂ ਨੇ?
ਹਾਂਜੀ।
ਲੈ, ਚੱਲ ਕੋਈ ਨਾ, ਫਿਰ ਮੈਂ ਲੈ ਕੇ ਆਉਂਦਾ ਸਮਾਨ ਜਾ ਕੇ ਬਾਜ਼ਾਰੋਂ ਹੈ। ਤੂੰ ਇਹਨਾਂ ਘਰੇ ਬਣਾ ਜਿਹੜਾ ਸਮਾਨ ਘਰੇ ਬਣਾਉਣ ਵਾਲਾ। ਠੀਕ ਹੈ, ਜੇ ਕਿਸੇ ਚੀਜ਼ ਹੋਰ ਦੀ ਲੋੜ ਹੋਈ ਮੈਨੂੰ ਕਾਲ ਕਰ ਦੇ, ਬਾਜ਼ਾਰ ਹੀ ਹੋਵਾਂਗਾ।
ਅੱਛਾ।
ਠੀਕ ਹੈ, ਜਲਦੀ।
ਹਾਏ ਓਏ ਰੱਬਾ, ਇਹਨੇ ਤਾਂ ਕਹਿਤਾ ਵੀ ਮੈਂ ਲੈ ਆਉਣਾ ਕੁਛ ਨਾ ਕੁਛ, ਪਰ ਮੈਨੂੰ ਮੰਮੀ ਦਾ ਪਤਾ ਨਾ, ਜੇ ਮੰਮੀ ਨੂੰ ਪਤਾ ਲੱਗ ਗਿਆ ਉਹਨੇ ਮੈਨੂੰ ਕਹਿ ਦੇਣਾ ਵੀ ਤੂੰ ਆਹ ਸਭ ਕੁਛ ਮੰਗਾਇਆ ਹੋਣਾ, ਮੇਰੇ ਗਾਲਾਂ ਪੈ ਜਾਣਗੀਆਂ।
ਦੀਪਕ,
ਹਾਂ ਬੇਬੇ।
ਕਿੱਧਰ ਜਾ ਰਿਹਾ ਤੂੰ?
ਮੈਂ ਬੇਬੇ ਬਾਜ਼ਾਰ ਤੋਂ ਜਾ ਕੇ ਆ ਰਿਹਾ ਸੀਗਾ।
ਬਾਜ਼ਾਰ ਤੇ ਯਾਰ, ਬਾਜ਼ਾਰ ਕੀ ਲੈਣ ਜਾਵੇਂਗਾ?
ਉਹ ਡਿੰਪਲ ਦਾ ਭਰਾ ਆ ਰਿਹਾ ਸੀਗਾ ਤੇ ਨਾਲੇ ਭਤੀਜੀ ਸੀਗੀ।
ਹਾਂ ਹਾਂ
ਮੈਂ ਕਿਹਾ ਚੱਲ ਉਹ ਬੱਚੇ ਵਾਸਤੇ ਕੁਰਕੁਰੇ ਵਗੈਰਾ ਤੇ ਖਾਣ ਪੀਣ ਦਾ ਸਮਾਨ ਲੈਣਾ ਬੰਟੇ ਹੋਰਾਂ ਵਾਸਤੇ।
ਹੂੰ ਨਾ ਖਾਣ ਪੀਣ ਦੇ ਸਮਾਨ ਨੂੰ ਘਰੇ ਥੋੜਾ ਸਮਾਨ ਪਿਆ, ਚੱਕਿਆ ਮੂੰਹ ਜਿੱਧਰ ਨੂੰ ਕਹਿ ਦਿੰਦੇ ਉਧਰ ਨੂੰ ਤੁਰ ਪੈਣਾ। ਨਾ ਘਰੇ ਇੰਨਾ ਉਹ ਸਮਾਨ ਵਾਧੂ ਪਿਆ, ਪਿੰਨੀਆਂ ਪਈਆਂ ਨੇ, ਬਿਸਕੁਟ ਨਮਕੀਨ ਪਿਆ, ਸਾਰਾ ਕੁਝ ਪਿਆ, ਹੋਰ ਕੀ ਖਾਣ ਨੂੰ ਕੀ ਲਿਆਵੇਂਗਾ ਤੂੰ? ਕੀ ਗਾਹਾਂ ਮਰਿਆ ਉੱਥੋਂ ਚੱਲ ਕੇ ਆਊਗਾ ਉਹ ਵੀ ਉਹਦੇ ਵਾਸਤੇ ਚੱਲਿਆ ਹੋਰ ਲੈਣ ਤੂੰ ਸਮਾਨ। ਤੁਰ ਪਿਆ ਜਦੇ ਢੇਂਗਣੀ ਹਲਿਆਉਂਦਾ ਤੁਰ ਪੈਂਦਾ ਜਦ ਕਹਿ ਦਿੰਦੀ ਹੈ, ਹੱਦੇ ਹੋਈ ਪਈ ਐ। ਘਰੇ ਸਾਰਾ ਕੁਝ ਪਿਆ, ਮੈਂ ਤੈਨੂੰ ਦੱਸਾਂ, ਚੁੱਪ ਕਰਕੇ ਬਹਿ ਜਾ।
ਹੋਰ ਮਾਸੀ ਜੀ, ਠੀਕ ਠਾਕ ਰਹਿੰਦੇ ਹੋ ਜੀ?
ਹਾਂ ਪੁੱਤ।
ਸਿਹਤਾਂ ਠੀਕ ਨੇ?
ਹਾਂ ਪੁੱਤ, ਠੀਕ ਆ, ਬਸ ਠੀਕ ਆ, ਬਸ ਜਿਹੜਾ ਟਾਈਮ ਲੰਘੀ ਜਾਂਦਾ ਹੈ। ਬਸ ਇਹ ਦਵਾਈਆਂ ਦਵੂਈਆਂ ਦੇ ਸਹਾਰੇ ਚੱਲੀ ਜਾਂਦਾ ਹੈ।
ਚਲੋ ਵਧੀਆ ਜੀ। ਬਿਲਕੁਲ ਜੀ ਬਿਲਕੁਲ, ਹੁਣ ਤਾਂ ਇਹੀ ਹੈ ਜੀ।
ਹੋਰ ਬਸ ਉਹਨੂੰ ਪਤਾ ਉਮਰ ਦੇ ਹਿਸਾਬ ਨਾਲ ਫਿਰ ਕਿੱਥੇ ਬੰਦਾ ਉਹੋ ਜਿਹਾ ਰਹਿੰਦਾ ਹੈ।
ਬਿਲਕੁਲ ਜੀ ਬਿਲਕੁਲ, ਹੁਣ ਤਾਂ ਦਵਾਈਆਂ ਦੇ ਸਿਰ ਤੇ ਹੀ ਹੈ ਜੀ ਸਾਰਾ ਕੁਝ।
ਹਾਂ, ਦਵਾਈਆਂ ਦੇ ਸਿਰ ਤੇ ਬਸ ਚੱਲੀ ਜਾਂਦਾ ਹੈ। ਗੋਲੀ ਖਾ ਲੈਂਦੇ ਆ, ਤੁਰੀ ਫਿਰੀ ਜਾਂਦੇ ਆ, ਜੇ ਨਾ ਗੋਲੀ ਮਿਲੇ ਤਾਂ ਬੈਠੇ ਆ।
ਬਿਲਕੁਲ। ਬਿਲਕੁਲ ਜੀ ਬਿਲਕੁਲ।
ਹਾਂ, ਹਾਕਾ ਮਾਰੀ ਜਾਂਦੀ ਆ ਡਿੰਪਲ ਨੂੰ, ਨਹੀਂ ਭਾਈ ਚਾਹ ਦੇ ਦੇ, ਭਾਈ ਰੋਟੀ ਦੇ ਦੇ।
ਬਿਲਕੁਲ ਜੀ, ਹੁਣ ਤਾਂ ਇਹੀ ਹੈ ਜੀ ਬਸ, ਹੁਣ ਦਵਾਈਆਂ ਦੇ ਸਿਰ ਤੇ ਆ, ਬਾਕੀ ਘੁੰਮੋ ਫਿਰੋ, ਸੈਰ ਕਰੋ।
ਹਾਂ। ਹੂੰ ਹੋਰ। ਹਾਂ, ਕਰਦੀ ਆ ਪੁੱਤ ਕੁਛ। ਹੁਣ ਅੱਜ ਕੱਲ ਨਾ ਠੰਡ ਕਰਕੇ ਥੋੜੇ ਜਿਹਾ ਬਾਹਰ ਅ, ਨਿਕਲਣ ਨੂੰ ਜੀ ਨਹੀਂ ਕਰਦਾ।
ਹਾਂ ਜੀ, ਹਾਂ ਹਾਂ।
ਸਵੇਰੇ ਸਵੇਰੇ ਠੰਡ ਵਾਲੀ ਹੁੰਦੀ ਹੈ।
ਬਿਲਕੁਲ, ਠੰਡ ਤਾਂ ਬਹੁਤ ਜ਼ਿਆਦਾ ਹੋ ਗਈ।
ਹਾਂ, ਠੰਡ ਵਾਲੀ ਹੁੰਦੀ ਹੈ, ਇਸ ਕਰਕੇ ਨਾ ਮੈਂ ਥੋੜਾ ਜਿਹਾ, ਇੱਕ ਧੁੱਪ ਦੇਖੀ ਅੱਜ ਕੈ ਦਿਨਾਂ ਮਗਰੋਂ ਅੱਜ ਥੋੜੀ ਜਿਹੀ ਧੁੱਪ ਨਿਕਲੀ।
ਬਿਲਕੁਲ। ਬਿਲਕੁਲ ਜੀ, ਬਿਲਕੁਲ। ਮੈਂ ਵੀ ਫਿਰ ਇਹਨੂੰ ਮੈਂ ਕਿਹਾ ਚਲੋ ਚੱਲਦੇ ਆ ਭੂਆ ਦੇ ਘਰੇ, ਇਹਨੂੰ ਨਾਲ ਲੈ ਆਇਆ ਮੈਂ ਬੇਟੀ ਨੂੰ।
ਹੂੰ। ਹਾਂ, ਨਾ ਬਹੁਤ ਵਧੀਆ ਕਰਿਆ, ਮੇਰੀ ਧੀ ਆ ਗਈ ਹੈ ਨਾ, ਨਾਲੇ ਆਪਣੀ ਭੂਆ ਨੂੰ ਮਿਲ ਲੂਗੀ ਹੈ ਨਾ।
ਹਾਂਜੀ ਹਾਂ, ਬਿਲਕੁਲ ਜੀ।
ਹਾਂ, ਹੋਰ ਵਧੀਆ ਕਰਿਆ ਤਾਂ ਤਾਂ ਬਹੁਤ ਨਾਲ ਲਿਆਇਆ।
ਇਹ ਵੀ ਜਿੱਦ ਕਰ ਰਹੀ ਸੀ, ਕਹਿੰਦੀ ਮੈਂ ਭੂਆ ਨੂੰ ਮਿਲ ਕੇ ਆਊਂ।
ਹਾਂ, ਨਾ ਵਧੀਆ ਕਰਿਆ, ਲੋਹੜੀ ਲੈ ਕੇ ਆ ਗਈ ਭੂਆ ਦੀ ਹੈ।
ਮੈਂ ਕਿਹਾ ਚੱਲ
ਹੋਰ ਲੋਹੜੀ ਲੈ ਕੇ ਆ ਗਈ।
ਕਹਿੰਦਾ ਹਾਂਜੀ, ਲੈ ਕੇ ਆਏ ਲੋਹੜੀ।
ਹੂੰ, ਹੋਰ ਚਲ ਬਹੁਤ ਵਧੀਆ ਕੀਤਾ ਮੇਰੀ ਕੁੜੀ ਨੇ ਆ ਗਈ।
ਬਿਲਕੁਲ ਜੀ।
ਹੋਰ ਹਮ, ਹਮ, ਹਾਂ ਪੁੱਤ, ਹੋਰ ਤੇਰੀ ਮੰਮੀ ਠੀਕ ਰਹਿੰਦੀ ਹੈ?
ਚਲੋ ਸਿਹਤਾਂ ਕਾਇਮ ਹੀ ਰਹਿਣ ਜੀ, ਇਹੀ ਹੈ ਪਰਮਾਤਮਾ ਅੱਗੇ। ਸਭ ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ ਜੀ, ਸਭ ਵਧੀਆ ਜੀ।
ਹੋਰ ਸਾਰੇ ਘਰੇ ਹੈ ਸਭ ਠੀਕ? ਹਾਂ, ਚੱਲ ਪੁੱਤ ਠੀਕ ਹੈ ਚਾਹੀਦਾ।
ਬਿਲਕੁਲ ਜੀ।
ਹਾਂ।
ਹੋਰ ਭਾਜੀ, ਹੋਰ ਸੁਣਾਓ, ਕੰਮ ਕਾਰ ਕਿਵੇਂ ਚੱਲਦਾ, ਠੀਕ ਠਾਕ?
ਹਾਂ ਹਾਂ ਬੰਟੀ, ਸਭ ਵਧੀਆ, ਤੂੰ ਦੱਸ।
ਬਸ ਚੜ੍ਹਦੀ ਕਲਾ ਭਾਜੀ, ਬੱਲੇ ਬੱਲੇ।
ਹੋਰ ਗੁੜੀਆ ਕਿਹੜੀ ਕਲਾਸ ਚ ਹੋ ਗਈ ਹੁਣ?
ਗੁੜੀਆ ਭਾਜੀ ਫਸਟ ਕਲਾਸ 'ਚ ਹੋ ਗਈ।
ਅਰੇ ਵਾਹ, ਫਸਟ ਕਲਾਸ ਚ ਹੋ ਗਈ।
ਕਹਿੰਦੀ ਫੁੱਫੜ ਜੀ ਨੂੰ ਮਿਲਣਾ ਆ, ਮੈਂ ਕਿਹਾ ਚਲੋ ਬੇਟਾ ਨਾਲ ਲੈ ਜਾਂਦੇ ਆ, ਨਾਲ ਭੂਆ ਹੁਣਾਂ ਨੂੰ ਮਿਲਾਊਗੀ।
ਚਲੋ ਵਧੀਆ ਗੱਲ ਹੈ, ਬਹੁਤ ਵਧੀਆ ਕੀਤਾ ਆ ਕੇ।
ਬਿਲਕੁਲ ਬਿਲਕੁਲ ਬਿਲਕੁਲ।
ਐ ਨਾ ਤੁਸੀਂ ਮੇਰੇ ਕੋਲ ਹੀ ਰਹਿ ਲਓ ਅੱਜ ਫਿਰ। ਠੀਕ ਹੈ। ਕਹਿੰਦੀ ਠੀਕ ਹੈ।
ਇਹ ਤਾਂ ਹਾਂ ਪੁੱਤ, ਚੱਲੀਏ ਫਿਰ। ਚੰਗਾ ਜੀ ਮਾਸੀ ਜੀ, ਦਿਓ ਜੀ ਇਜਾਜ਼ਤ, ਚੱਲਦੇ ਹਾਂ ਜੀ।
ਅੱਛਾ ਪੁੱਤ ਚੱਲੇ?
ਹਾਂ ਜੀ, ਬਸ ਫਿਰ ਚੱਲਦੇ ਹਾਂ ਜੀ ਹੁਣ, ਕੋਈ ਗੱਲ ਨਹੀਂ, ਠੀਕ ਹੈ ਜੀ।
ਨਹੀਂ, ਮੈਂ ਕਹਿੰਦੀ ਰੋਟੀ ਰਾਟੀ ਖਾ ਕੇ ਵਗ ਜਾਂਦੇ ਪੁੱਤ।
ਨਾ ਨਾ, ਕੋਈ ਨਾ ਜੀ, ਰੋਟੀ ਉੱਧਰ ਵੀ ਤੁਹਾਡੀ ਹੋਵੇ ਜੀ। ਹਾਂ ਹਾਂ, ਕੋਈ ਗੱਲ ਨਹੀਂ।
ਲੈ ਉਧਰ ਹੀ ਤੁਹਾਡੇ, ਫਿਰ ਕੀ ਹੋ ਗਿਆ ਜੇ ਰੋਟੀ ਹੁਣ ਬਣ ਜਾਂਦੀ?
ਨਾ ਨਾ, ਅਸੀਂ ਬਸ ਪ- ਪ- ਪਤਾ ਠੰਡ ਹੋ ਰਹੀ ਹੈ ਜੀ, ਟਾਈਮ ਨਾਲ ਨਿਕਲਦੇ ਹਾਂ ਜੀ ਅਸੀਂ ਘਰੇ।
ਹੈਂ? ਨਾ ਰੋਟੀ ਨੂੰ ਤਾਂ ਨਹੀਂ ਪੁੱਤ ਟਾਈਮ ਲੱਗਦਾ ਸੀ।
ਨਾ ਨਾ, ਫਿਰ ਲੇਟ ਹੋ ਜਾਂਗੇ ਜੀ, ਪਤਾ ਕੀ ਹੈ ਨਾ, ਟਿਊਸ਼ਨ ਵੀ ਜਾਣਾ ਜੀ, ਸ਼ਾਮ ਹੋ ਜਾਣੀ ਹੈ।
ਹੈਂ?
ਠੀਕ ਹੈ ਜੀ।
ਕਿਹੜਾ ਦੂਰ ਜਾਣਾ ਤੁਸੀਂ?
ਨਹੀਂ, ਫਿਰ ਲੇਟ ਹੋ ਜਾਏਗੀ ਜੀ, ਕੋਈ ਗੱਲ ਨਹੀਂ, ਫਿਰ ਆਵਾਂਗੇ ਜੀ ਪੱਕਾ ਜ਼ਰੂਰ।
ਹੂੰ ਹੂੰ। ਚੰਗਾ ਖੜ ਜਾ, ਮੜ ਜਾ, ਮੈਂ ਕੁੜੀ ਨੂੰ ਸ਼ਗਨ ਦੇ ਦਾਂ ਮੈਂ, ਮੜ ਜਾ, ਖੜ ਜਾ।
ਐ ਨਾ ਐ ਨਾ ਬੁਆ ਕੋਲ ਨਹੀਂ ਰਹਿਣਾ।
ਹੂੰ ਠੀਕ।
ਚੰਗਾ ਭਾਜੀ, ਠੀਕ ਹੈ ਜੀ, ਮਿਲਦੇ ਹਾਂ ਫਿਰ।
ਹੂੰ, ਹਾਂ ਹਾਂ, ਲੈ ਮੈਂ ਇਹਨੂੰ ਸ਼ਗਨ ਦੇ ਦਾਂ ਮੈਂ, ਮਾੜਾ ਜਿਹਾ ਦੇਖੀ।
ਠੀਕ ਹੈ ਜੀ। ਉਹ ਰਹਿਣ ਦਿਓ ਜੀ, ਕੋਈ ਗੱਲ ਨਹੀਂ, ਉਹ ਸ਼ਗਨ ਤੋਂ ਨਹੀਂ।
ਨਹੀਂ ਨਹੀਂ ਨਹੀਂ, ਲੈ ਪੁੱਤ, ਨਾ ਨਾ, ਲੈ ਲੈ, ਨਾ ਨਾ, ਲੈ ਫੜ ਕੋ, ਮੈਂ ਕਿਹੜਾ ਜ਼ਿਆਦਾ ਦੇ ਰਹੀ ਆ, ਲੈ ਹੋਰ ਕੁਛ ਨਹੀਂ, ਹੱਕ ਬਣਦਾ ਲੈ।
ਨਾ ਪੁੱਤ, ਨਾ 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 ਨਾ, ਕਦੋਂ ਨਹੀਂ, ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਚਲੋ ਠੀਕ ਹੈ, ਬਾਏ ਕਰ ਦਿਓ ਮਾਸੀ ਜੀ ਨੂੰ, ਠੀਕ ਹੈ, ਬਾਏ ਕਰ ਦਿਓ।
ਹੋਰ ਹੂੰ, ਨਾ ਹੱਕ ਬਣਦਾ ਹੋਰ। ਹੂੰ ਹੂੰ ਹੂੰ।
ਚਲੋ
ਚਲ ਬਾ ਠੀਕ ਹੈ ਪੁੱਤ, ਠੀਕ ਹੈ,
ਚੰਗਾ ਜੀ, ਠੀਕ ਹੈ ਜੀ। ਓਕੇ
ਮੈਂ ਬਾਹਰ ਤੱਕ ਛੱਡ ਆਵਾਂ ਮੰਮੀ?
ਠੀਕ ਠੀਕ ਹੈ। ਹਾਂ ਛੱਡਿਆ ਪੁੱਤ, ਚੱਲ ਪੁੱਤ ਫੇਰ ਆ ਜੀ, ਠੀਕ ਹੈ,
ਓਕੇ ਭਾਜੀ, ਠੀਕ
ਠੀਕ ਹੈ।
ਭੂਆ ਕੋਲ ਫੇਰ ਆ ਜੀ।
ਹੈ ਜੀ, ਓਕੇ, ਮਿਲਦੇ ਆ ਜੀ।
ਹੂੰ ਹੂੰ, ਠੀਕ
ਆ
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਹੈ ਪੁੱਤ, ਸਤਿ ਸ਼੍ਰੀ ਅਕਾਲ, ਠੀਕ।
ਮੰਮੀ, ਆ ਦੇਖਿਆ ਤੁਸੀਂ ਆ ਕੀ ਲਿਆ ਕੇ ਰੰਗ ਲਾਤਾ?
ਹਾਂ ਸੀਮਾ। ਹਾਂ ਕੀ?
ਮੂੰਗਫਲੀਆਂ ਲਿਆਂਦੀਆਂ ਚਾਰ ਚਾਰ, ਰਿਉੜੀਆਂ ਲਿਆਂਦੀਆਂ। ਕਿਹਾ ਕੀ ਸੀ ਇਹਨੇ, ਕੀਤਾ ਕੀ ਹੈ? ਇੱਥੇ ਕਿਸੇ ਨੂੰ ਕੀ ਦਵਾਂਗੇ, ਕੀ ਖਾਵਾਂਗੇ, ਕੀ ਵੰਡਾਂਗੇ?
ਅੱਛਾ ਨਾ ਭਾਈ ਦੇਖ ਲੈ, ਮੈਂ ਤਾਂ ਦੇ ਲੈ ਕੁੜੀ ਨੂੰ ਨਾ ਫੋਨ ਕਰ ਕਰ ਕਹਿ ਕਹਿ ਕੇ ਵੀ ਦੁਖੀ ਹੋ ਗਈ ਸੀ। ਇੰਨੀ ਵਾਰ ਇਸ ਕੁੜੀ ਨੂੰ ਕਹਿ ਰਿਹਾ ਤੇ ਇੰਨੀ ਕਹਿ ਹਾਕ ਮਾਰੇ ਇਸ ਨੂੰ। ਨੀ ਡਿੰਪਲ, ਡਿੰਪਲ,
ਖਬਰ ਕੀ ਕਰੀ ਜਾਂਦੀ ਹੈਗੀ ਮਾੜਾ ਮੋਟਾ ਤਾਂ।
ਹੁਣ ਕਾਹਨੂੰ ਆ ਹੁਣ ਕਾਹਨੂੰ ਆਊਗੀ?
ਹਾਂਜੀ ਮੰਮੀ, ਕੀ ਹੋ ਗਿਆ?
ਨਾ ਮੈਂ ਤੈਨੂੰ ਕੁੜੀਏ ਕਿੱਦਣ ਦੀ ਮੈਂ ਤੇਰੇ ਨਾਲ ਨਾ ਮੱਥਾ ਮਾਰ ਰਹੀ ਹਾਂ, ਫੋਨ ਕਰ ਕਰਕੇ ਤੈਨੂੰ ਮੈਂ ਕਹਿ ਕਹਿ ਕੇ ਜ਼ੋਰ ਲਾ ਲਿਆ ਵੀ ਤੂੰ ਆਪਦੇ ਭਾਈ ਨੂੰ ਫੋਨ ਕਰ ਦੇ ਭਾਈ, ਕੋਈ ਚੱਜ ਦੇ ਕੋਈ ਖੁੱਲੀ ਚੀਜ਼ ਲਿਆਊਗਾ, ਚੱਜ ਦੀ ਖੁੱਲੀ ਚੀਜ਼ ਲਿਆਊਗਾ।
ਤੇ ਮੰਮੀ ਉਹਨਾਂ ਨੇ ਵਧੀਆ ਸੂਟ ਲਿਆ ਕੇ ਤਾਂ ਦਿੱਤੇ ਨੇ, ਇੱਕ ਤੋਂ ਇੱਕ ਸੂਟ।
ਜੇ ਸੂਟਾਂ ਨੂੰ ਕੀ ਚੱਟੀ ਏ? ਮੇਰੀ ਗੱਲ ਸੁਣ, ਸੂਟਾਂ ਨੂੰ ਚੱਟੀ ਏ? ਆ ਸਮਾਨ ਦੇਖ ਲੈ ਕੀ ਲਿਆਂਦਾ ਗਾ। ਤੈਨੂੰ ਕੀ ਕਿਹਾ ਸੀਗਾ ਵੀ ਪੱਚੀ ਤੀਹ ਕਰਨੇਗੇ ਜਿਨ੍ਹਾਂ ਨੂੰ ਦੇਣਾਗਾ।
ਉਹੀ ਨੱਕ ਕਟਾਤੀ ਸਾਡੀ, ਮੇਰੀ ਤਾਂ ਕਟਾਤੀ ਨਾ। ਮੈਂ ਤੈਨੂੰ ਕਿੱਦਣ ਦੀ ਕਹਿ ਰਹੀ ਆ, ਕਿੱਦਣ ਦੀ, ਤੈਨੂੰ ਤੇਰੀ ਗ- ਨੀ ਬੁੱਤ 'ਚ ਬੜੀ ਗੱਲ।
ਮੰਮੀ ਮੰਮੀ ਤੁਸੀਂ ਦੇਖ ਤਾਂ ਲਓ, ਵੀਰੇ ਨੇ ਦੋ ਵੱਡੇ ਵੱਡੇ ਲਿਫਾਫੇ ਮੂੰਗਫਲੀਆਂ ਦੇ, ਰੇਵੜੀਆਂ ਦੇ ਗੱਚਕ, ਖਜੂਰ ਤੱਕ ਹਰ ਇੱਕ ਚੀਜ਼ ਲਿਆ ਕੇ ਦਿੱਤੀ ਆ।
ਆਹ ਚੀਜ਼ਾਂ ਦਾ ਨਾ ਮੇਰੇ ਚਾਰ ਘਰਾਂ 'ਚ ਨਹੀਂ ਵੰਡੀ ਜਾਣੀ ਜਿਹੜੇ ਤੇਰਾ ਭਾਈ ਲੈ ਕੇ ਆਇਆ।
ਕਮ ਸੇ ਕਮ ਵੰਡਣ ਜੋਗੀ ਲਿਆਂਦੇ, ਘਰੇ ਖਾਣ ਨੂੰ ਹੋਰ ਮੰਗਵਾ ਲੈਂਦੇ ਅਸੀਂ ਆਪ ਹੀ। ਹੁਣ ਲੋਕਾਂ ਨੂੰ ਵੀ ਤਾਂ ਕੁਝ ਦਿਖਾਉਣਾ ਹੀ ਹੈ। ਹੁਣ ਤੂੰ ਲੋਕਾਂ ਦੇ ਲਿਆਂਦੇ ਨੂੰ ਖਾਧੀ ਨੀ?
ਮੰਮ ਮੰਮੀ, ਪਹਿਲਾਂ ਤੁਸੀਂ ਇੱਕੋ ਗੱਲ ਤੇ ਸੀਗੇ ਵੀ ਸੂਟ ਵਧੀਆ ਮੰਗਾ, ਸੂਟ ਵਧੀਆ ਮੰਗਾ।
ਕਿੰਨੇ ਘਰ ਦੇ ਕੇ ਗਏ ਨੇਗੇ।
ਨਾ ਮੈਂ ਤੈਨੂੰ ਕਿਹਾ ਨਹੀਂ ਸੀ, ਮੈਂ ਤੈਨੂੰ ਦੁਬਾਰਾ ਇੱਕ ਦਿਨ ਮੈਂ ਤੈਨੂੰ ਫੋਨ ਕਰਿਆ ਦੇਖ, ਤੇ ਨਾ ਤੈਨੂੰ ਇੱਥੇ ਬੁਲਾ ਕੇ ਤੈਨੂੰ ਦੱਸਿਆ, ਸਾਰਾ ਕੁਝ ਕਿਹਾ ਤੈਨੂੰ ਵੀ ਪੁੱਤ ਡਿੰਪਲ ਦੇਖ ਤੂੰ ਐ ਕਹਦੀ ਖਾਣ ਪੀਣ ਦਾ ਸਮਾਨ ਵੀ ਖੁੱਲਾ ਲੈ ਕੇ ਆਵੇ, ਵੀ ਮੈਂ ਉਹਨਾਂ ਦੇ ਦੇਖ ਲੈ ਲੋਹੜੀ ਦਾ ਦੇਖ ਕੇ ਆਈ, ਉਹਨਾਂ ਦੀ ਨੂੰਹ ਦਾ ਆਇਆ। ਫਿਰ ਤੈਨੂੰ ਸਮਝ ਨਹੀਂ ਆਈ ਗੱਲ ਦੀ?
ਇਹਨੂੰ ਕਾਹਨੂੰ ਸਮਝ ਆਉਂਦੀ ਹੈ ਮੰਮੀ? ਜੇ ਇਹਨੂੰ ਸਮਝ ਆਉਂਦੀ ਹੁੰਦੀ ਤਾਂ ਗੱਲਾਂ ਕਾਹਦੀਆਂ ਸੀ ਇੱਥੇ? ਬੇਇੱਜ਼ਤੀ ਤਾਂ ਨਹੀਂ ਹੁੰਦੀ ਹੁਣ।
ਕੰਨਾਂ ਮੁੱਢ ਮਾਰਦੀ ਐ, ਗੱਲ ਨੂੰ ਸੁਣੀ ਅਣਸੁਣੀ ਕਰਦੀ ਐ।
ਪਾਗਲ ਹੀ ਸਮਝ ਰੱਖਿਆ ਇੱਥੇ ਤਾਂ ਆਪਾਂ ਨੂੰ।
ਹੋਰ ਵੀ ਬੋਲੀ ਜਾਂਦੀ ਓਏ ਬੁੜੀ ਬੈਠੀ, ਹਾਂ ਵੀ ਇਹ ਕੀ ਲੈਣਾ ਬੁੜੀ ਤੋਂ, ਬੋਲੀ ਜਾਣ।
ਆਹੋ, ਵੀ ਇਹਨਾਂ ਦਾ ਕੀ ਹੈ, ਤਾਂ ਉਹੀ ਬੋਲੀ ਜਾਂਦੀਆਂ ਨੇਗੀਆਂ।
ਹਾਂ ਹੋਰ
ਮਾੜਾ ਮੋਟਾ ਕੰਮ ਦਿਮਾਗ ਤੋਂ ਲੈਂਦਾ ਹੁੰਦਾ, ਸੁਣਦੀ ਨਹੀਂ ਹੈਗੀ ਤੂੰ ਸਾਡੀ, ਬੇਇੱਜ਼ਤੀ ਕਰਾ ਕੇ ਰੱਖਦੀ।
ਇਹਨੂੰ ਤਾਂ ਐ ਨਹੀਂ ਜਮਾ ਹੀ, ਇਹਨੂੰ ਤਾਂ ਐ ਹੈ ਜਿਵੇਂ ਜਿਵੇਂ ਮਾਂ ਬਾਪਾਂ ਨੇ ਕੋਈ ਅਕਲ ਹੀ ਨਹੀਂ ਦੇ ਕੇ ਭੇਜੀ ਹੈਗੀ, ਵੀ ਉਵੇਂ ਮਾਵਾਂ ਧੀਆਂ ਬੋਲਦੀਆਂ ਫਿਰੀ ਜਾਂਦੀਆਂ ਬਸ, ਜਮਾ ਸੁਣਦੀ ਨਹੀਂ ਜਮਾ ਵੀ।
ਹਾਂ, ਵੀ ਉਹੀ ਬੋਲੀ ਜਾਂਦੀਆਂ ਨੇ ਇਹ ਤਾਂ।
ਫੇਰ ਆ ਡੋਲਾ ਆ ਡੁਸ ਡੁਸ ਲੱਗ ਜਾਂਦੀ ਆ ਕਰਨ, ਫੇਰ ਆਹ ਡੁਸ ਡੁਸ ਕਰਨਾ ਆਉਂਦਾ ਬਸ, ਹੋਰ ਕੁਛ ਨਹੀਂ।
ਗਲੀ ਮਹੱਲੇ 'ਚ ਰੋ ਕੇ ਨਾ ਦਿਖਾ ਸਾਨੂੰ।
ਫੇਰ ਆਹ ਆਉਂਦਾ ਬਸ ਕਰਨਾ ਫਿਰ ਹੁਣ।
ਫਿਰ ਆਹ ਦੇਖ ਲੈ ਮਗਰਮੱਛ ਦੇ ਆਂਸੂ, ਇਹ ਬਥੇਰਾ ਕੁਛ ਆਉਂਦਾ ਕਰਨਾ।
ਹੋਰ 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 ਕੀ ਆਉਂਦਾ ਇਹਨੂੰ?
ਨਹੀਂ, ਉਹਨਾਂ ਨੂੰ ਦਿੰਦੇ ਹੋਏ ਨੂੰ ਸ਼ਰਮ ਨਹੀਂ ਆਈ ਹੈਗੀ ਮਾੜੀ ਮੋਟੀ?
ਨਹੀਂ, ਇਹ ਜਿਹੜਾ ਕੁਛ ਇਹ ਕਹੂਗੀ ਉਹੀ ਕੁਛ ਲੈ ਕੇ ਆਉਣਗੇ। ਹੁਣ ਮੈਂ ਤੈਨੂੰ ਦੱਸਾਂ,
ਨਾਲੇ ਹਜ਼ਾਰ ਵਾਰ ਕਹਿਤਾ ਸੀਗਾ ਭਾਈ ਕਰਦੇ ਫੋਨ, ਐਂ ਕਰਦੇ ਫੋਨ, ਐਂ ਕਰਦੇ, ਪਰ ਕਾਹਨੂੰ ਬੁੱਥ 'ਚ ਗੱਲ ਹੀ ਨਹੀਂ ਪਈ।
ਚਲਾਕ ਬਥੇਰੀ ਐ, ਚਲਾਕ ਬਥੇਰੀ ਐ, ਹੁਣ ਨਾ ਅੱਖਾਂ ਨੂੰ ਥੁੱਕ ਲਾ ਕੇ ਦਿਖਾਉਂਦੀ ਐ।
ਆਹੋ, ਰੋ ਕੇ ਦਿਖਾਉਂਦੀ ਹੈਗੀ
ਹਾਂ, ਚਲਾਕ ਬਥੇਰੀ ਐ ਇਹ। ਬਸ ਮੈਂ ਦੱਸ ਹੁਣ ਨਾ ਮੈਂ ਕਿਸੇ ਦੇ ਵੰਡਣ ਜੋਗੀ ਨਾ ਮੈਂ ਛੱਡਣ ਜੋਗੀ, ਦੱਸ ਕੀ ਕਰਾਂ।
ਰੱਖਣ ਜੋਗੇ, ਹੋਰ ਕੀ।
ਚੱਲ ਦੇਖੀ ਜਾਊਗੀ ਹੁਣ, ਫਿਰ ਕੀ ਕਰ ਸਕਦੀ। ਹੁਣ ਇਹਨੇ ਤਾਂ ਜਿਹੜੇ ਲੱਲਰ ਲਵਾਉਣੇ ਤੇ ਲਵਾਤੇ, ਹੋਰ ਕੀ ਆ ਹੁਣ।
ਡਿੰਪਲ, ਇੱਧਰ ਆ, ਆ ਫੜ ਸਮਾਨ ਚੱਕ, ਆ ਮੰਮੀ ਨੂੰ ਦੇ ਦੇ ਲੈ ਕੇ।
ਸਮਾਨ? ਇਹ ਇੰਨਾ ਸਮਾਨ ਕਾਹਦੇ ਵਾਸਤੇ?
ਇੰਨਾ ਸਮਾਨ ਕਾਹਦੇ ਵਾਸਤੇ? ਮੰਮੀ ਕਹਿ ਰਹੀ ਸੀ ਤੈਨੂੰ ਪਿੰਡ 'ਚ ਵੰਡਣਾ, ਜਾਂ ਜਾ ਕੇ ਦੇ ਦੇ ਹੁਣ ਮੰਮੀ ਨੂੰ, ਵੰਡ ਲੈ ਸਾਰੇ ਪਿੰਡ 'ਚ।
ਆਹ ਤਾਂ ਲੋਹੜੀ ਦਾ ਸਮਾਨ ਆ। ਪਰ ਮੰਮੀ ਤੁਹਾਨੂੰ ਬੋਲਣਗੇ।
ਯਾਰ ਕੀ ਬੋਲਣਗੇ ਉਹ? ਉਹਨਾਂ ਨੂੰ ਪਿੰਡ 'ਚ ਸਮਾਨ ਚਾਹੀਦਾ ਸੀ ਵੰਡਣ ਲਈ, ਆਹ ਵੰਡ ਤੇ ਆਹ ਲੈ ਤਾ ਸਮਾਨ। ਵੀਹ ਘਰਾਂ 'ਚ, ਤੀਹ ਘਰਾਂ 'ਚ, ਚਾਲੀ ਘਰਾਂ 'ਚ, ਜਿੰਨੇ ਘਰਾਂ 'ਚ ਵੰਡਣਾ ਖੁੱਲਾ ਸਮਾਨ ਵੰਡ ਦੇ, ਕਹਿ ਦੇ ਉਹਨੂੰ, ਜਾ ਫੜਾ ਦੇ ਜਾ ਕੇ।
ਦੀਪਕ ਨਹੀਂ, ਮੰਮੀ ਮੈਨੂੰ ਬੋਲਣਗੇ ਕਿਉਂਕਿ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਸੀ ਵੀ ਸਮਾਨ ਤੇਰੇ ਪੇਕਿਆਂ ਦੇ ਘਰੋਂ ਆਉਣਾ ਚਾਹੀਦਾ।
ਡਿੰਪਲ, ਪਤਾ ਕੀ ਹੈ, ਮੈਂ ਕਿੰਨੇ ਦਿਨਾਂ ਦਾ ਨੋਟ ਕਰਨ ਲੱਗ ਰਿਹਾ ਤੈਨੂੰ, ਤਾਨੇ ਮੇਨੇ ਸਾਰਾ ਦਿਨ ਤੈਨੂੰ, ਮੈਨੂੰ ਸਾਰਾ ਪਤਾ, ਠੀਕ ਹੈ ਨਾ, ਜੋ ਬਣ ਰਹੀ ਸੀ। ਤੇ ਜਿੰਨਾ ਪੁੱਗਦਾ ਤੇਰੇ ਘਰਦਿਆਂ ਨੇ ਦੇਤਾ, ਉਹ ਵੀ ਘੱਟ ਨਹੀਂ ਦੇ ਕੇ ਗਏ ਵੀ ਘੱਟ ਦੇ ਕੇ ਗਏ ਨੇ, ਉਹ ਵੀ ਆਪਣੇ ਵੱਲੋਂ ਪੂਰਾ ਬਹੁਤ ਵਧੀਆ ਕਰਕੇ ਗਏ ਨੇ। ਪਰ ਜੇ ਕਮੀ ਰਹਿੰਦੀ ਹੈ, ਇਹ ਸਮਾਨ ਲਿਆ ਤਾਂ ਹੁਣ ਤੀਹ ਚਾਲੀ ਪੰਜਾਹ ਘਰਾਂ 'ਚ ਜਿੰਨਿਆਂ 'ਚ ਵੰਡਣਾ ਉਹਨਾਂ 'ਚ ਵੰਡ ਦੇਣਗੇ, ਠੀਕ ਹੈ। ਲੜਾਈ ਕਰਨ ਦੀ ਲੋੜ ਨਹੀਂ ਹੈਗੀ ਘਰੇ, ਉਹ ਲੈ ਕੇ ਆਏ, ਮੈਂ ਲੈ ਕੇ ਆਏ, ਗੱਲ ਇੱਕੋ ਹੈ, ਠੀਕ ਹੈ ਨਾ। ਆਹ ਸਮਾਨ ਚੱਕ ਸਾਰਾ ਜਾਂ ਦੇ ਕੇ ਆ ਉਹਨਾਂ ਨੂੰ। ਹੁਣ ਦੁਬਾਰਾ ਨਾ ਤੈਨੂੰ ਸੁਣਾਉਣਾ ਨਾ ਉਹਨਾਂ ਨੇ, ਠੀਕ ਹੈ ਨਾ। ਮੈਨੂੰ ਨਹੀਂ ਚਾਹੀਦਾ ਕਿ ਹੁਣ ਦੁਬਾਰਾ ਫਿਰ ਤੈਨੂੰ ਸੁਣਾਉਣਾ ਉਹ ਕੁਛ। ਜਾ।
ਕੁੜੀ ਨੂੰ ਤੰਗ ਹੀ ਬਹੁਤ ਕਰ ਰੱਖਿਆ। ਦੱਸ ਕੀ ਲੋਹੜੀ ਦੀ ਕਿੰਨਾ ਕੁ ਮਹਿੰਗਾ ਸਮਾਨ ਆ ਗਿਆ ਦੱਸ ਥੋੜਾ ਜਿਹਾ। ਮੈਨੂੰ ਸਮਝ ਨਹੀਂ ਆਉਂਦੀ ਕਿੱਥੇ ਬੱਗੀ ਮੇਰੀ ਮਾਂ ਦੀ ਸੋਚ, ਕੀ ਹੋ ਗਿਆ ਇਹਦੀ ਸੋਚ ਨੂੰ। ਕੁਛ ਐਡਾ ਵੱਡੀ ਕੋਈ ਗੱਲ ਵੀ ਨਹੀਂ ਹੈਗੀ ਵੀ ਬਈ ਕਾਫੀ ਮਹਿੰਗਾ ਸਮਾਨ ਹੈ, ਪਰ ਸਾਰਾ ਦਿਨ ਤਾਨੇ ਮਿਹਣੇ, ਘਰ ਚ ਕਲੇਸ਼।
ਮੰਮੀ ਜੀ,
ਹਾਂ।
ਆਹ ਲੋਹੜੀ ਦਾ ਸਮਾਨ ਆ।
ਹੂੰ, ਲੋਹੜੀ ਦਾ ਸਮਾਨ?
ਅੱਜ ਜਿੱਥੇ ਵੀ ਵੰਡਣਾ ਨਾ ਤੁਸੀਂ ਪਿੰਡ 'ਚ, ਸਾਰਿਆਂ ਨੂੰ ਵੰਡ ਦਿਓ।
ਨਾ, ਲੋਹੜੀ ਦਾ ਸਮਾਨ ਇਹ ਇਹ ਕਿੱਥੋਂ ਆ ਗਿਆ? ਕੱਲ ਤੇਰਾ ਭਾਈ ਤਾਂ ਇੰਨਾ ਕੁ ਲੈ ਕੇ ਆਇਆ।
ਇਹ ਬੇਬੇ ਮੈਂ ਲੈ ਕੇ ਆਇਆ।
ਤਾਂ ਤੂੰ ਲੈ ਕੇ ਆਇਆ, ਤੈਨੂੰ ਕਿਹਨੇ ਕਿਹਾ ਤੇ ਲਿਆਉਣ ਨੂੰ?
ਕਿਹਾ ਕਿਸੇ ਨੇ ਨਹੀਂ ਸੀ, ਪਰ ਲੈ ਕੇ ਮੈਂ ਆਇਆ।
ਹਾਂ। ਇਹ ਤੇਰਾ ਦਿਮਾਗ ਹੱਲਿਆ ਹੋਇਆ ਤੇਰਾ, ਤੂੰ ਇੰਨਾ ਵਾਧੂ ਖਰਚਾ ਕਰਨ ਨੂੰ ਦੱਸ।
ਇਹਦੇ 'ਚ ਵਾਧੂ ਖਰਚਾ ਕਿੰਨਾ ਕੁ ਹੋ ਗਿਆ ਇਹ?
ਨਹੀਂ ਹੋਰ ਇਹ ਥੋੜਾ ਨਹੀਂ, ਇਹ ਥੋੜਾ ਖਰਚਾ ਨਹੀਂ, ਫਿਰ ਤੈਨੂੰ ਕੀ ਲੋੜ ਸੀ?
ਦੋ ਹਜ਼ਾਰ ਰੁਪਏ ਦਾ ਸਮਾਨ ਨਹੀਂ ਹੈਗਾ ਇਹ। ਲੋੜ ਤਾਂ ਇਹ ਸੀ ਨਾ ਤੂੰ ਪਿੰਡ 'ਚ ਵੰਡਣਾ ਸੀ, ਹੁਣ ਪਿੰਡ 'ਚ ਵੰਡ ਲੈ ਖੁੱਲਾ।
ਨਹੀਂ। ਨਹੀਂ, ਫਿਰ ਜਿਹੜਾ ਇਹਨਾਂ ਦੇ ਘਰੋਂ ਆਉਂਦਾ ਤੇ ਇਹਨਾਂ ਦੇ ਬਿਹਾਰ ਤੇ ਇਹਦਾ ਭਾਈ ਲੈ ਕੇ ਆਉਂਦਾ, ਤੈਨੂੰ ਕਿਹੜੇ ਕਿਹਨੇ ਕਿਹਾ ਸੀ?
ਨਹੀਂ ਬੇਬੇ, ਜਿੰਨਾ ਵਿਵਹਾਰ ਸੀਗਾ ਇਹਦਾ ਪਿ- ਪਿਓ ਤੋਂ ਭਾਈ ਤੋਂ ਜਿੰਨਾ ਪੁੱਗਿਆ ਉਹ ਦੇ ਗਏ।
ਨਹੀਂ, ਉਹ ਤਾਂ ਦੇ ਗਏ, ਫਿਰ ਜਿੰਨਾ ਕੁ ਆਇਆ ਸੀ ਆਪਾਂ ਵੰਡ ਦਿੰਦੇ, ਜਿਹੜੀ ਹੁੰਦੀ ਇਹਦੀ ਉਹ ਥੂ ਥੂ ਹੁੰਦੀ, ਆਪਾਂ ਨੂੰ ਕੀ ਲੈਣਾ।
ਨਹੀਂ, ਥੂ ਤੂੰ ਤਾਂ ਇਹਦੀ ਥੋੜਾ ਹੁੰਦੀ, ਥੂ ਤੂੰ ਤਾਂ ਤੇਰੀ ਹੁੰਦੀ, ਵੱਡੀ ਤੂੰ ਹੈ ਨਾ ਘਰ ਦੀ।
ਨਹੀਂ, ਫਿਰ ਮੈਂ ਕੀ ਕਰਾਂ? ਤੇਰੇ ਤੇਰੇ ਸਾਹਮਣੇ ਮੈਂ ਕਿੰਨੀ ਵਾਰੀ ਇਹਨੂੰ ਕਹਿ ਲਿਆ ਸੀ ਪਹਿਲਾਂ, ਹੁਣ ਤੂੰ ਚੱਕ ਕੇ ਜਾਂ ਇਹਨੇ ਕਹਿਤਾ, ਫਿਰ ਤੂੰ ਮਾਰ ਨਾਲ ਮੂੰਹ ਚੱਕ ਕੇ ਤੁਰ ਪੈਣਾ।
ਫਿਰ ਬੇ ਨਹੀਂ ਫਿਰ ਬੇਬੇ ਕੱਲ ਆਪਾਂ ਨੇ ਸੀਮਾ ਨੂੰ ਵੀ ਵਿਆਹਣਾ ਕੀ, ਫਿਰ ਆਪਾਂ ਐਂ ਦੂਜੇ ਦੇ ਮੂੰਹ ਕੰਨੀ ਦੇਖੀਏ? ਕੱਲ ਨੂੰ ਸੀਮਾ ਨੂੰ ਜੇ ਇਹ ਕਹਿਣ ਇੰਨਾ ਕੁਛ ਲੈ ਕੇ ਆਓ, ਫਿਰ ਜਿੰਨਾ ਪੁੱਗਦਾ ਹੁੰਦਾ ਨਾ ਤੇ ਦਿਨ ਤਿਉਹਾਰ ਤੇ ਕੋਈ ਬਾਪ ਕੋਈ ਭਾਈ ਕ- ਕਮੀ ਨਹੀਂ ਛੱਡਦਾ ਹੈਗਾ ਆਪਣੀ ਕੁੜੀ ਨੂੰ ਦਿੰਦੇ ਹੋਏ। ਉਹਨਾਂ ਨੂੰ ਵੀ ਪਤਾ ਕੱਲ ਨੂੰ ਸਾਡੀ ਵੀ ਬੇਇੱਜ਼ਤੀ ਹੋਣੀ ਆ। ਤੇ ਦੂਜੀ ਗੱਲ ਇਹ ਹੈ, ਤੂੰ ਹੁਣ ਤਿਉਹਾਰ ਤੇ ਕਹਿ ਰਹੀ ਹੈ ਇਹਨਾਂ ਤੋਂ ਮੰਗਾ ਲੈਂਦੀ, ਕੱਲ ਨੂੰ ਆਟਾ ਵੀ ਚੀਨੀ ਵੀ ਸਾਰਾ ਕੁਛ ਇਹਨਾਂ ਤੋਂ ਮੰਗਾ ਲਈਏ ਆਪਾਂ।
ਨਾ ਮੈਂ ਅਈਏ ਤੂੰ ਵੀ ਨਾ ਮ- ਮਗਰ ਲੱਗਿਆ ਹੋਇਆ, ਪੁੱਠੀਆਂ ਗੱਲਾਂ ਕਰਦਾ ਸਾਰੀ, ਹਾਂ, ਆਪਦੀ ਮਾਂ ਨੂੰ ਪੁੱਠਾ ਬੋਲਦਾ ਹੈ।
ਫਿਰ ਬੇਬੇ ਉਹੀ ਗੱਲਾਂ। ਨਹੀਂ ਫਿਰ ਕਮੀ ਹੈ ਆਪਣੀ ਕਿਸੇ ਚੀਜ਼ ਦੀ?
ਨਹੀਂ, ਕਮੀ ਤਾਂ ਕੋਈ ਨਹੀਂ ਹੈਗੀ, ਕਮੀ ਤਾਂ ਮੈਂ ਵੀ ਨਹੀਂ ਕਹਿੰਦੀ ਹੈਗੀ।
ਫਿਰ
ਮੈਂ ਤਾਂ ਕੱਲ ਨੂੰ ਵਿਆਹੂੰਗੀ ਧੀ ਨੂੰ, ਮੈਂ ਤਾਂ ਸਾਰਾ ਕੁਝ ਦੇ ਕੇ ਆਇਆ ਕਰੂੰਗੀ ਖੁੱਲਾ ਸਮਾਨ।
ਫਿਰ ਕਮੀ ਨਹੀਂ ਹੈਗੀ ਫਿਰ ਬੇ
ਨਹੀਂ ਮੰਮੀ, ਵੀਰਾ ਨਾ ਕਿਸੇ ਹੱਦ ਤੱਕ ਠੀਕ ਹੀ ਕਹਿੰਦਾ, ਆਪਾਂ ਕੁਝ ਜ਼ਿਆਦਾ ਹੀ ਇਹਨਾਂ ਦੇ ਘਰ ਨਹੀਂ ਝਾਕੀ ਜਾਂਦੇ ਹਾਂ।
ਹੂੰ। ਅੱਛਾ।
ਆਪਾਂ ਨੂੰ ਵੀ ਥੋੜਾ ਸੋਚਣਾ ਚਾਹੀਦਾ।
ਸੀਮਾ ਵੀ ਕੁੜੀ ਹੈ ਘਰ ਦੀ, ਠੀਕ ਹੈ ਨਾ, ਕੁੜੀ ਆਪਣੇ ਵੀ ਹੈਗੀ ਹੈ।
ਹੁਣ ਤਾਂ ਹੁਣ ਤਾਂ ਗੱਲ ਸਹੀ ਹੈ ਪੁੱਤ ਤੁਹਾਡੀ।
ਇਹਦੇ 'ਚ ਡਿੰਪਲ ਦੀ ਬੇਇੱਜ਼ਤੀ ਨਹੀਂ, ਇਹਦੇ 'ਚ ਆਪਣੀ ਬੇਇੱਜ਼ਤੀ ਹੈ। ਜੇ ਆਪਾਂ ਇਹਨੂੰ ਬਾਰ-ਬਾਰ ਕਹਿ ਕੇ ਮੰਗਾਈਏ ਨਾ, ਅਗਲੇ ਸੋਚਣਗੇ ਇਹਨਾਂ ਦੇ ਘਰੇ ਹੈ ਨਹੀਂ ਕੁਛ।
ਮੰਮੀ, ਮੈਨੂੰ ਨਾ ਅੱਜ ਪਤਾ ਲੱਗ ਰਿਹਾ ਵੀ ਕਿਵੇਂ ਆਪਾਂ ਭਾਬੀ ਨੂੰ ਤੰਗ ਕਰਦੇ ਹਾਂ।
ਹੂੰ।
ਜੇ ਕੱਲ ਨੂੰ ਕੋਈ ਮੈਨੂੰ ਐਵੇਂ ਤੰਗ ਕਰੇ ਤਾਂ ਮੰਮੀ ਮੈਂ ਤਾਂ ਨਹੀਂ ਇਹੋ ਜਿਹੇ ਘਰੇ ਰਹਿ ਸਕਦੀ। ਭਾਬੀ ਤਾਂ ਫਿਰ ਵੀ ਆਪਣੀਆਂ ਸੁਣੀ ਜਾਂਦੀ ਹੈਗੀ। ਆਪਾਂ ਕੋਈ ਚੰਗੀ ਗੱਲ ਨਹੀਂ ਕਰ ਰਹੇ ਮੰਮੀ।
ਹੋਰ ਸੀਮਾ, ਇੱਕ ਗੱਲ ਤਾਂ ਪੁੱਤ ਤੂੰ ਸਹੀ ਕਹਿ ਰਹੀ ਹੈ, ਮੇਰੇ ਤਾਂ ਅੱਖਾਂ ਤੇ ਪਰਦਾ ਹੀ ਪੈ ਗਿਆ ਸੀ ਬਾਹਰ। ਉਹ ਤੇਰੀ ਚਾਚੀ ਦੇ ਨੂੰਹ ਦਾ ਨਾ ਸਮਾਨ ਇੰਨਾ ਆਇਆ ਸੀ ਹਨਾ, ਉਹਨੂੰ ਦੇਖ ਕੇ ਨਾ ਬਸ ਮੇਰਾ ਵੀ ਦਿਮਾਗ ਜਿਹਾ ਬਸ ਖਰਾਬ ਹੀ ਹੋ ਗਿਆ। ਮੈਨੂੰ ਐ ਹੋ ਗਿਆ ਵੀ ਇਹਦੀ ਨੂੰਹ ਇੰਨਾ ਸਮਾਨ ਲੈ ਕੇ ਆਈ ਹੈ, ਮੈਨੂੰ ਨੀ ਕੋਈ ਨੂੰਹ ਲੈ ਕੇ ਆਵੇ, ਮੇਰੀ ਵੀ ਇੱਜ਼ਤ ਬਣੇ ਹਨਾ। ਪਰ ਮੈਂ ਇਹ ਭੁੱਲ ਗਈ ਵੀ ਹਰੇਕ ਬੰਦਾ ਥੋੜਾ ਉਹਨਾਂ ਉਹ ਦੇ ਸਕਦਾ ਹੈ ਜਾਂ ਇੰਨਾ ਵੀ ਜਿੰਨੇ ਕੁ ਜੋਗਾ ਹੁੰਦਾ, ਹਰੇਕ ਮਾਂ ਬਾਪ ਆਪਣੇ ਧੀ ਪੁੱਤ ਨੂੰ ਦਿੰਦਾ ਹਨਾ। ਇਹ ਗੱਲ ਤਾਂ ਤੇਰੀ ਬਿਲਕੁਲ ਸਹੀ ਕਹੀ ਹੈ ਵੀ ਜੇ ਕੱਲ੍ਹ ਨੂੰ ਤੈਨੂੰ ਵਿਆਹਾਂਗੇ, ਜੇ ਤੇਰੀ ਸੱਸ ਤੈਨੂੰ ਇਸ ਤਰ੍ਹਾਂ ਕਹੇ, ਕਿੰਨਾ ਤੈਨੂੰ ਬੁਰਾ ਲੱਗੂਗਾ ਹਨਾ, ਫਿਰ ਸਾਨੂੰ ਵੀ ਬੁਰਾ ਲੱਗੂਗਾ। ਗੱਲ ਤਾਂ ਧੀਏ ਸੱਚੀ ਹੈ ਤੇਰੀ। ਹੁਣ ਮੈਂ ਵੀ ਡਿੰਪਲ ਨੂੰ ਜ਼ਿਆਦਾ ਹੀ ਕੁਛ ਬੋਲ।
ਬੇਬੇ, ਸਮਾਨ ਨਾਲ ਇੱਜ਼ਤ ਨਹੀਂ ਬਣਦੀ ਹੁੰਦੀ, ਠੀਕ ਹੈ? ਤੇ ਡਿੰਪਲ ਤੈਨੂੰ ਟਾਈਮ ਤੇ ਦਵਾਈ ਬੂਟੀ, ਖਾਣਾ ਪੀਣਾ ਸਾਰਾ ਕੁਝ ਦਿੰਦੀ ਆ। ਇਹ ਇਹਦੇ ਸੰਸਕਾਰ ਨੇ। ਇੰਨਾ ਕੁਝ ਸੁਣ ਕੇ ਵੀ ਤੁਹਾਡੇ ਅੱਗੇ ਕਦੀ ਨਹੀਂ ਬੋਲੀ ਇਹ।
ਹਾਂ ਪੁੱਤ, ਇਹ ਤਾਂ ਗੱਲ ਤੇਰੀ ਸਹੀ ਹੈ। ਮੈਂ ਹੀ ਮੇਰਾ ਹੀ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਸੀ। ਜਿੱਦਣ ਦੀ ਮੈਂ ਤੇਰੀ ਚਾਚੀ ਦੇ ਉੱਥੇ ਉਹ ਦੇਖ ਕੇ ਆਈ ਆ ਨਾ ਵੀ ਉਹਦੀ ਨੂੰਹ ਇੰਨਾ ਸਮਾਨ, ਸੋ ਮੇਰਾ ਤਾਂ ਦਿਮਾਗ ਹੀ ਘੁੰਮਿਆ ਪਿਆ ਸੀ। ਨਾ ਪੁੱਤ, ਤੈਂ ਵਧੀਆ ਕਰਿਆ, ਬਹੁਤ ਵਧੀਆ ਕਰਿਆ ਤੂੰ ਸਮਾਨ ਇੰਨਾ ਲਿਆ। ਮੇਰੀ ਮੱਤ ਨਾ ਹੁਣ ਟਿਕਾਣੇ ਆ ਲੱਗ ਗਈ, ਜਿਵੇਂ ਅਕਲ ਆ ਗਈ ਮੈਨੂੰ ਵੀ ਸੁਣ ਕੇ। ਜੇ ਕੱਲ੍ਹ ਨੂੰ ਆਪਾਂ ਨੂੰ ਕੋਈ ਇਸ ਤਰ੍ਹਾਂ ਕਹੇ ਹਨਾ, ਗਲਤ ਗੱਲ ਹੈ ਇਹ ਬਹੁਤ ਜ਼ਿਆਦਾ, ਮੇਰੇ ਲਈ ਤਾਂ ਬਹੁਤ ਗਲਤ ਹੈ। ਮੈਂ ਉਵੇਂ ਭਟਕ ਗਈ ਸੀ। ਇਹ ਵੀ ਤਾਂ ਮੇਰੀ ਧੀ ਹੈ, ਆਪਣੇ ਘਰੇ ਸਾ ਅਮ ਕਿਸ ਚੀਜ਼ ਦੀ ਕਮੀ ਹੈ, ਸਾਰਾ ਦਿਨ ਕਰਦੀ ਫਿਰਦੀ ਹੈ ਸਾਰਾ। ਪੁੱਤ, ਤੂੰ ਮੇਰਾ ਨਾ ਗੁੱਸਾ ਨਾ ਕਰੀ, ਠੀਕ ਹੈ ਪੁੱਤ?
ਕੋਈ ਗੱਲ ਨਹੀਂ ਮੰਮੀ ਜੀ, ਮੈਂ ਤੁਹਾਡੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ, ਪਰ ਕਹਿੰਦੇ ਆ ਨਾ, ਜੇ ਬੰਦੇ ਨੂੰ ਟਾਈਮ ਤੇ ਸਮਝ ਆ ਜੇ ਤਾਂ ਉਹ ਤੋਂ ਵੱਡੀ ਚੀਜ਼ ਤਾਂ ਕੋਈ ਵੀ ਨਹੀਂ।
ਮੇਰੇ ਤੋਂ ਕਿਹਾ ਗਿਆ ਪੁੱਤ ਹਨਾ। ਹਮ, ਨਾ ਗੁੱਸਾ ਨਾ ਕਰੀ। ਨਾ ਕੋਈ ਨਾ ਪੁੱਤ, ਮੈਨੂੰ ਸਮਝ ਆ ਗਈ, ਹਾਂ ਸਮਝ ਆ ਗਈ।
ਭਾਬੀ, ਮੇਰੀ ਵੀ ਕਿਸੇ ਗੱਲ ਦਾ ਗੁੱਸਾ ਨਾ ਮੈਂ ਵੀ ਮੰਮੀ ਦੇ ਪਿੱਛੇ ਲੱਗ ਕੇ ਨਾ ਜ਼ਿਆਦਾ ਹੀ ਬੋਲੀ।
ਤੁਸੀਂ ਇਹ ਗੱਲਾਂ ਛੱਡੋ ਹੁਣ,
ਕੋਈ ਨਾ।
ਹੂੰ।
ਲੋਹੜੀ ਦਾ ਸਮਾਨ ਆਇਆ ਹੋਇਆ, ਸਾਰੇ ਪਿੰਡ ਗੁਆਂਢ ਚ ਵੰਡਿਓ, ਠੀਕ ਹੈ?
ਹਾਂ, ਚੱਲ ਸੀਮਾ ਤੂੰ ਆਇਆ ਸੀਮਾ ਆਇਆ ਕਰ, ਪਰਾਤ ਲਿਆ ਆ ਸਾਰਾ ਸਮਾਨ ਜਿਹੜਾ ਬੰਟ ਆ ਲੈ, ਦੀਪਕ ਲੈ ਕੇ ਆਇਆ ਇਹ ਵੀ ਸਾਰਾ ਰਲਾ ਲੈ, ਜਿਹੜਾ ਬੰਟੀ ਲੈ ਕੇ ਆਇਆ ਸੀ ਇਹਦਾ ਭਾਈ ਉਹ ਵੀ ਰਲਾ ਲੈ।
ਠੀਕ ਹੈ
ਸਾਰਾ ਚੱਲ ਹਾਂ, ਸਾਰੇ ਪਿੰਡ 'ਚ ਵੰਡ ਦੇ।
ਠੀਕ।
ਨਾ ਮੇਰੀ ਧੀ, ਬਾ- ਬਹੁਤ ਸੋਹਣਾ ਸਾਰਾ ਕੁਝ ਹੋ ਗਿਆ, ਇਹ ਤੇਰਾ ਹੀ ਹੈ ਸਾਰਾ ਕੁਝ। ਮੈਂ ਤਾਂ ਉਵੇਂ ਬੋਲੀ ਜਾਂਦੀ ਆ, ਦੱਸ ਪਤਾ ਨਹੀਂ ਚਾਰ ਦਿਨ ਦੀ ਜ਼ਿੰਦਗੀ ਹੈਗੀ ਆ, ਪਤਾ ਨਹੀਂ ਨਾ ਉਵੇਂ ਬਸ ਬੋਲ ਬੋਲ ਕੇ ਆਪਦੇ ਪੁੱਤ ਗੁੱਸਾ ਨਹੀਂ ਕਰਨਾ, ਠੀਕ ਹੈ?
ਹਮ।
ਹਾਂ ਨਾ ਮੇਰੀ ਧੀ, ਹੋਰ ਤਾਂ ਬਹੁਤ ਵਧੀਆ। ਚੱਲ ਆਪਣਾ ਸਾਰਾ ਕੁਝ ਆ ਗਿਆ ਹੁਣ, ਵੰਡ ਆ, ਸੀਮਾ ਨੂੰ ਕਹਿਤਾ ਮੈਂ, ਸਾਰੇ ਵੰਡਿਆ ਬਥੇਰਾ ਕਰ ਬਥੇਰਾ ਤੋੜ ਆ। ਇਹਨਾਂ ਨੇ ਤਾਂ ਮੇਰੀ ਅੱਖਾਂ ਖੋਲਤੀਆਂ ਜਵਾਕਾਂ ਨੇ।